ਰਾਹੁਲ ਗਾਂਧੀ ਜਿੰਦਾਬਾਦ! ਰਾਹੁਲ ਗਾਂਧੀ ਜਿੰਦਾਬਾਦ!
ਮੁਰਦਾਬਾਦ! ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਸਰਕਾਰ ਮੁਰਦਾਬਾਦ! ਮੁਰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! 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 ਭਗਵੰਤ ਮਾਨ ਮੁਰਦਾਬਾਦ!
ਆ ਕੀ ਹੋਇਆ? ਆ ਕੀ ਹੋਇਆ? ਆ ਕੀ ਹੋਇਆ? ਭਗਵੰਤ ਮਾਨ ਮੁਰਦਾਬਾਦ! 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 ਆ ਕੀ ਹੋਇਆ? ਆ ਕੀ ਹੋਇਆ? ਦੱਬ ਕੇ ਪਿੱਟੋ! ਦੱਬ ਕੇ ਪਿੱਟੋ! ਦੱਬ ਕੇ ਪਿੱਟੋ! ਭਗਵੰਤ ਮਾਨ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ!
ਅੱਜ ਡਾਕਟਰ ਭੀਮ ਰਾਓ ਅੰਬੇਦਕਰ ਜੀ, ਬਾਬਾ ਸਾਹਿਬ, ਜੋ ਭਾਰਤ ਰਤਨ ਨੇ, ਸੰਵਿਧਾਨ ਦੇ ਰਚੇਤਾ ਹੈ, ਗਰੀਬਾਂ ਦੇ ਆਵਾਜ਼ ਉਠਾਉਂਦੇ ਰਹੇ, ਮੁਲਜ਼ਮਾਂ ਦੀ ਆਵਾਜ਼ ਉਠਾਉਂਦੇ ਰਹੇ, ਦੇਸ਼ ਦੇ ਨਿਆਂ ਪ੍ਰਣਾਲੀ ਨੂੰ, ਦੇਸ਼ ਦੀ ਰਾਜਨੀਤੀ ਨੂੰ ਤੇ ਸੰਵਿਧਾਨ ਨੂੰ ਸਹੀ ਦਿਸ਼ਾ ਦੇਣ ਲਈ ਆਪਦੀ ਜ਼ਿੰਦਗੀ ਸਮਰਪਿਤ ਕੀਤੀ। ਉਹਨਾਂ ਦੇ ਜਨਮ ਦਿਨ ਤੇ ਸਾਰਿਆਂ ਨੇ ਸ਼ਤ ਸ਼ਤ ਪ੍ਰਣਾਮ ਕਰਕੇ ਫੁੱਲ ਅਰਪਣ ਕੀਤੇ। ਇਹਦੇ ਨਾਲ ਨਾਲ ਸਾਡੀ ਕਾਂਗਰਸ ਪਾਰਟੀ ਦੀ ਜ਼ਿਲ੍ਹਾਵਾਰ ਮਹੀਨਾ ਜਿਹੜੀ ਮੀਟਿੰਗ ਸੀ, ਮਹੀਨਾਵਾਰ ਮੀਟਿੰਗ ਸੀ, ਉਹ ਮੀਟਿੰਗ ਕੀਤੀ। ਆਲ ਇੰਡੀਆ ਕਾਂਗਰਸ ਕਮੇਟੀ ਦੇ ਜੋ ਦਿਸ਼ਾ ਨਿਰਦੇਸ਼ ਸੀ, ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਦਿਸ਼ਾ ਨਿਰਦੇਸ਼ ਸੀ, ਉਹ ਸਾਰੇ ਦਿਸ਼ਾ ਨਿਰਦੇਸ਼ ਸਮੂਹ ਵਰਕਰ ਸਾਹਿਬਾਨ ਨੂੰ ਮੀਟਿੰਗ 'ਚ ਦੱਸੇ ਕਿ ਕਿਸ ਲੈਵਲ ਤੇ ਪਾਰਟੀ ਅੱਗੇ ਕੰਮ ਕਰਨਾ ਚਾਹੁੰਦੀ ਹੈ। ਇਹਦੇ ਨਾਲ ਨਾਲ ਜਿਹੜੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਤੇ ਝੂਠਾ ਪਰਚਾ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਸਰਕਾਰ ਨੇ ਕੀਤਾ, ਉਹਨਾਂ ਦਾ ਘਰ ਘੇਰਿਆ, ਉਹਦੀ ਨਿੰਦਾ ਕੀਤੀ ਤੇ ਪੁਤਲਾ ਫੂਕਿਆ। ਅੱਜ ਦਾ ਇਹੀ ਪ੍ਰੋਗਰਾਮ ਸੀ। ਮੌਜੂਦਾ ਆਮ ਆਦਮੀ ਪਾਰਟੀ ਨੂੰ ਅਸੀਂ ਇਹ ਕਾਂਗਰਸ ਪਾਰਟੀ ਕੰਨੀਓਂ ਦੱਸਣਾ ਚਾਹੁੰਦੇ ਹਾਂ ਕਿ ਤੁਹਾਡੇ ਅਜਿਹੇ ਮਨਸੂਬੇ ਸਾਡੇ ਲੀਡਰਾਂ ਨੂੰ ਝੂਠੇ ਪਰਚਿਆਂ 'ਚ ਦੇਣ ਵਾਲੇ ਅਸੀਂ ਕਾਮਯਾਬ ਨਹੀਂ ਹੋਣ ਦੇਵਾਂਗੇ। ਕਾਂਗਰਸ ਪਾਰਟੀ ਤੁਹਾਡੀ ਇੱਟ ਨਾਲ ਇੱਟ ਵਜਾ ਕੇ ਆਪਦੇ ਕਾਂਗਰਸ ਪਾਰਟੀ ਦੇ ਲੀਡਰਾਂ ਨਾਲ ਕੰਧੇ ਨਾਲ ਕੰਧਾ ਲਾ ਕੇ ਖੜੂ।